ਰੋਪੜ ਦੇ ਸਰਕਾਰੀ ਹਸਪਤਾਲ ਵਿੱਚ ਵੇਖੋ ਕੀ ਹੋਇਆ। ਰੋਪੜ ਪੁਲਿਸ ਨੇ ਵੀ ਕੀਤਾ ਮਾਮਲਾ ਦਰਜ। ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਇਸ ਵਕਤ ਦੀ ਇੱਕ ਵੱਡੀ ਖਬਰ ਰੋਪੜ ਤੋਂ ਸਾਹਮਣੇ ਆ ਰਹੀ ਹੈ। ਰੋਪੜ ਦੇ ਸਿਵਲ ਹਸਪਤਾਲ ਤੋਂ ਇਹ ਖਬਰ ਸਾਹਮਣੇ ਆ ਰਹੀ ਹੈ, ਜੋ ਕਿ ਬੇਹੱਦ ਹੀ ਸ਼ਰਮਨਾਕ ਖਬਰ ਹੈ। ਇੱਕ ਜਦੋਂ ਵਿਅਕਤੀ ਬਿਮਾਰ ਹੁੰਦਾ ਹੈ ਤੇ ਉਸ ਦੀ ਪਤਨੀ ਉਸ ਨੂੰ ਰੋਪੜ ਦੇ ਸਰਕਾਰੀ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਲੈ ਕੇ ਜਾਂਦੀ ਹੈ ਤੇ ਉਸ ਪਤਨੀ ਨੂੰ ਜਦੋਂ ਰਾਤ ਹਸਪਤਾਲ ਦੇ ਵਿੱਚ ਰੁਕਣਾ ਪੈਂਦਾ ਹੈ ਅਤੇ ਉਹ ਸਵੇਰੇ ਉੱਠ ਕੇ ਇਸ਼ਨਾਨ ਕਰਦੀ ਹੈ ਤਾਂ ਨਹਾਉਂਦੇ ਵਕਤ ਇੱਕ ਵਿਅਕਤੀ ਵੱਲੋਂ ਉਸ ਦੀ ਵੀਡੀਓ ਵੀ ਬਣਾਈ ਗਈ ਹੈ, ਜੋ ਕਿ ਨਗਨ ਅਵਸਥਾ ਦੇ ਵਿੱਚ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ ਅਤੇ ਹੁਣ ਇਸ ਤੇ ਪੁਲਿਸ ਨੇ ਕਾਰਵਾਈ ਕਰਦੇ ਹੋਏ ਅਗਿਆਤ ਵਿਅਕਤੀ ਤੇ ਮਾਮਲਾ ਦਰਜ ਕਰ ਲਿੱਤਾ ਹੈ। ਅਤੇ ਕੀ ਕਹਿਣਾ ਹੈ ਸਿਵਲ ਸਰਜਨ ਰੋਪੜ ਦਾ ਇਸ ਪੂਰੇ ਮਾਮਲੇ ਨੂੰ ਲੈ ਕੇ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਘਟਨਾ ਕੀ ਹੋਈ ਸੀ ਰਾਤ?
ਰਾਤ ਨੂੰ ਘਟਨਾ ਸਰ ਇਹ ਹੋਈ ਸੀ ਵੀ ਉਹ ਮੈਂ ਤਾਂ ਮਰੀਜ਼ ਪਿਆ ਮੰਜੇ ਤੇ, ਤੇ ਮੇਰੀ ਘਰ ਦੀ ਉਹ ਗਈ ਸੀ ਇੱਥੇ ਨਹਾਉਣ ਬਾਥਰੂਮ 'ਚ। ਉਹ ਟਾਈਮ 9:15 ਦਾ ਹੋਣਾ, ਨਹਾ ਰਹੀ ਸੀ। ਉੱਥੇ ਨਾ ਗਰਿੱਲ ਖੁੱਲ੍ਹੀ ਉੱਪਰ ਵੀ, ਉਹ ਛੱਤ ਵੀ ਖੁੱਲ੍ਹੀ ਆ, ਓਪਨ ਆ। ਬੰਦਾ ਕੋਈ ਗੈਰ ਬੰਦਾ, ਕੋਈ ਮੁੰਡਾ ਸ਼ਰਾਰਤੀ ਪਤਾ ਕੌਣ ਕੌਣ ਨਹੀਂ ਆਇਆ, ਉਹ ਇਹਨਾਂ ਦੇ ਨਹਾਉਂਦੇ ਦੀ ਉਹਨੂੰ ਮੂਵੀ ਬਣਾ ਲਈ। ਮੂਵੀ ਬਣਾ ਲਈ, ਇਹਨੂੰ ਨਹੀਂ ਪਤਾ ਲੱਗਿਆ। ਜਦ ਇਹ ਨਹਾ ਕੇ ਕੱਪੜੇ ਲੈ ਕੇ ਬਾਹਰ ਨਿਕਲੀ ਆ, ਉਹ ਮੁੰਡੇ ਨੂੰ ਮੂਹਰੇ ਘੇਰ ਕੇ ਖੜ੍ਹ ਕੇ ਇਹਨੂੰ ਮੂਵੀ ਦਿਖਾ ਦਿੱਤੀ। ਥੋੜ੍ਹਾ ਬਹੁਤ ਹਨੇਰਾ ਜਿਹਾ ਪੈਂਦਾ, ਮੂਵੀ ਦਿਖਾ ਦਿੱਤੀ। ਇਹ ਭੱਜ ਕੇ ਇੱਧਰ ਨੂੰ ਆਈ ਆ। ਮੂਹਰੇ ਮੈਡਮ ਆ ਰਹੀ ਸਟਾਫ ਦੀ, ਇਹਨੇ ਮੈਡਮ ਨੂੰ ਗੱਲ ਕਰੀ ਇੱਦਾਂ ਦਾ, ਇਹ ਰੋਣ ਲੱਗ ਗਈ। ਉਹ ਜਦ ਬੰਦਾ ਭੱਜ ਗਿਆ। ਫਿਰ ਬਾਅਦ 'ਚ ਅਸੀਂ ਮੈਡਮ ਨੂੰ ਦੱਸਿਆ, ਸਾਰਾ ਸਟਾਫ ਇਕੱਠਾ ਹੋ ਗਿਆ। ਉਹ ਮੈਡਮ ਆ ਕਹਿੰਦੇ ਇਸ ਦੇ ਨਾਲ ਬੀਬੀ ਰੋ ਨਾ, ਕੋਈ ਗੱਲ ਨਹੀਂ। ਇਹ ਫਿਰ ਐਮਰਜੈਂਸੀ ਗਏ ਬੜੇ ਡਾਕਟਰ ਕੋਲ, ਬੜੇ ਡਾਕਟਰ ਫਿਰ ਪੁਲਿਸ ਬੁਲਾ ਲਈ ਆ। ਪੁਲਿਸ ਬੁਲਾ ਕੇ ਅਗਲੀ ਕਾਰਵਾਈ ਕੀ ਕੀਤੀ ਕੀ ਨਹੀਂ ਕੀਤੀ, ਇਹਦੇ ਬਿਆਨ ਲਿਖ ਲਿਆ ਬਸ ਇਹਨੂੰ ਗੱਲ। ਤੇ ਬੰਦਾ ਤੇ ਪਛਾਣ 'ਚ ਹੈ ਨਹੀਂ।
ਪ੍ਰਬੰਧ ਆ।
ਇਸ ਪ੍ਰਬੰਧ ਸਿਕਿਉਰਿਟੀ ਦਾ ਹੈ ਹੀ ਨਹੀਂ ਜੀ। ਹੁਣ ਦੇਖੋ ਤਾਂ ਬਾਥਰੂਮ ਖੁੱਲ੍ਹਾ ਓਪਨ ਆ, ਰੋਸ਼ਨਦਾਨ ਖੁੱਲ੍ਹਾ ਹੈ, ਉਹ ਕੁੰਡੇ ਕੁੰਡੀਆਂ ਹੈ ਨਹੀਂ ਇੱਥੇ। ਤੇ ਇਹ ਬੀਬੀਆਂ ਭੈਣਾਂ ਹੁੰਦੀਆਂ, ਜਿਹਦਾ ਆਪਣਾ ਘਰ ਹੁੰਦਾ, ਸਾਰਾ ਮਰੀਜ਼ ਆਇਆ ਵਾ, ਇੱਥੇ ਕੋਈ ਇੱਦਾਂ ਦੀ ਗੱਲਬਾਤ ਨਹੀਂ ਹੁੰਦੀ। ਇਹ ਥੋੜ੍ਹਾ ਪਤਾ ਵੀ ਇੱਥੇ ਗੁੰਡੇ ਪਾਰਟੀ ਹੁੰਦੀ ਰਾਤ ਨੂੰ। ਅੱਜ ਇਹ ਵਿਆਹੀ ਵਰੀ ਹੈ ਬੁੱਢੀ, ਕੋਈ ਗੱਲ ਨਹੀਂ, ਕੱਲ੍ਹ ਨੂੰ ਕੁੜੀ ਕੱਤੀ ਹੋਵੇ, ਉਹਦੇ ਨੈੱਟ 'ਤੇ ਫੋਟੋ ਚੜਾਵੇ, ਉਹਦੇ ਨਾਲ ਕੀ ਬੀਤੂਗੀ। ਇੱਥੇ ਸਿਕਿਉਰਿਟੀ ਦਾ ਪ੍ਰਬੰਧ ਹੈ ਨਹੀਂ, ਨਾ ਉੱਥੇ ਕੈਮਰਾ ਲੱਗਾ ਵਾ। ਇਹ ਥੱਲੇ ਮੇਨ ਗੇਟ 'ਤੇ ਐਂਟਰੀ ਹੋਣੀ ਚਾਹੀਦੀ, ਕਿਹੜਾ ਬੰਦਾ ਆ ਰਿਹਾ ਕਿਹੜਾ ਜਾ ਰਿਹਾ, ਉੱਥੇ ਰਜਿਸਟਰਡ ਹੋਣਾ ਚਾਹੀਦਾ ਸਿਕਿਉਰਿਟੀ ਕੋਲ। ਇੱਥੇ ਕੋਈ ਇੱਦਾਂ ਦੀ ਗੱਲਬਾਤ ਹੈ ਹੀ ਨਹੀਂ। ਫਿਰ ਅਸੀਂ ਮਾਰ ਕਿੱਥੋਂ ਖਾ ਗਏ ਜੀ? ਕੱਲ੍ਹ ਸਾਨੂੰ ਉਸ ਮੈਡਮਾਂ ਨੇ ਕਿਹਾ ਆਵਾਜ਼ ਮਾਰ ਕੇ ਵੀ ਮਰੀਜ਼ ਕੋਲ ਇੱਕੋ ਬੰਦਾ ਹੋਣਾ ਚਾਹੀਦਾ, ਬਾਕੀ ਕੋਈ ਬੰਦਾ ਨਹੀਂ ਹੋਣਾ ਚਾਹੀਦਾ। ਅੱਗੇ ਬੰਦੇ ਬੈਠੇ ਰਹਿੰਦੇ ਆ। ਉਹ ਸਾਡੇ ਜਿਹੜੇ ਆਏ ਸੀ ਕੁੜੀਆਂ ਕਹਿੰਦੇ ਅਸੀਂ ਉਹ ਵੀ ਘਰ ਨੂੰ ਭੇਜਤੀਆਂ, ਅਸੀਂ ਇਕੱਲਾ ਰਹਿ ਗਿਆ ਮੈਂ। ਨਹਾਉਣ ਗਏ ਇਹ ਵਾਰਦਾਤ ਹੋਈ ਆ। ਅੱਗੇ ਨੂੰ ਪ੍ਰਸ਼ਾਸਨ ਦੀ ਮਰਜ਼ੀ ਕੀ ਕਰਦਾ ਕੀ ਨਹੀਂ ਕਰਦਾ।
ਰਾਤੀ ਕੋਈ 11, 11:30 ਦੇ ਕਰੀਬ ਕੋਈ ਪੇਸ਼ੈਂਟ ਐਡਮਿਟ ਹੈਗਾ ਵਾਰਡ ਦੇ ਵਿੱਚ। ਉਸ ਦੇ ਨਾਲ ਕੋਈ ਅਟੈਂਡੈਂਟ ਹੈ, ਉਹਦੇ ਨਾਲ ਕੋਈ ਉਹਨੇ ਸ਼ਿਕਾਇਤ ਕੀਤੀ ਹੈ ਵੀ ਉਹਦੀ ਕੋਈ ਵੀਡੀਓ ਜਿਹੜੀ ਆ ਵਾਸ਼ਰੂਮ ਦੇ ਵਿੱਚ ਬਣਾਈ ਕਿਸੇ ਨੇ। ਪਰ ਉੱਥੇ ਮੌਕੇ 'ਤੇ ਸਾਡੇ ਜਿਹੜੇ ਔਨ ਡਿਊਟੀ ਸਟਾਫ ਸੀਗੀ ਅਤੇ ਹੋਰ ਜਿਹੜੇ ਵਰਕਰ, ਉਹਨਾਂ ਨੇ ਦੇਖਿਆ ਤਾਂ ਉਹ ਬੰਦਾ ਤਾਂ ਨਹੀਂ ਮਿਲਿਆ। ਅਤੇ ਇਹਦੀ ਮੈਨੂੰ ਡਾਕਟਰ ਵੱਲੋਂ ਫੋਨ ਆਇਆ ਅਤੇ ਮੈਂ ਉਹਨੂੰ ਕਿਹਾ ਵੀ ਇਮੀਡੀਏਟਲੀ ਤੁਸੀਂ ਪੁਲਿਸ ਕਾਲ ਕਰੋ ਅਤੇ ਪੁਲਿਸ ਇਨਫੋਰਮੇਸ਼ਨ ਭੇਜੋ। ਪੁਲਿਸ ਵੀ ਆਈ ਸਿਟੀ ਰੋਪੜ ਤੋਂ, ਉਹਨਾਂ ਨੇ ਵੀ ਆ ਕੇ ਦੇਖਿਆ, ਪਰ ਕੋਈ ਬੰਦਾ ਤਾਂ ਨਹੀਂ ਮਿਲਿਆ। ਅਤੇ ਇਹ ਸੀਗੀ ਅਤੇ ਇਹਦੇ ਵਿੱਚ ਉਹਨਾਂ ਵੱਲੋਂ, ਪੁਲਿਸ ਵੱਲੋਂ ਪੂਰੀ ਜਾਣੀ ਕਾਰਵਾਈ ਜੋ ਆ ਬਣਦੀ ਕਾਰਵਾਈ ਕੀਤੀ ਗਈ।
ਕੀ ਲਗਾ ਹੋ ਰਹੀਆਂ ਤਾਂ?
ਇਹ ਸਿਕਿਉਰਿਟੀ ਤਾਂ ਦੇਖੋ ਇੱਕ ਰੀਜ਼ਨ ਹੈ ਹੀ, ਪਰ ਹੁਣ ਸਾਡੇ ਲੈਵਲ 'ਤੇ ਉਸ ਚੀਜ਼ ਦਾ ਜਿਹੜਾ ਕੋਈ ਨਹੀਂ ਹੈਗਾ। ਜੋ ਸਾਡੇ ਕੋਲ ਮੌਜੂਦਾ ਹੈਗੇ ਨੇ ਰਿਸੋਰਸਿਸ, ਉਹਦੇ ਨਾਲ ਅਸੀਂ CCTV cameras ਲਗਵਾਏ ਨੇ ਅਤੇ ਸਿਕਿਉਰਿਟੀ ਦੇ ਵੀ ਦੋ ਮੁਲਾਜ਼ਮ ਹੁੰਦੇ ਨੇ, ਇੱਕ ਐਮਰਜੈਂਸੀ ਵਿੱਚ ਹੁੰਦਾ, ਇੱਕ ਲੇਬਰ ਰੂਮ ਦੇ ਵਿੱਚ ਹੁੰਦਾ। ਅਤੇ ਇਸ ਦੇ ਨਾਲ ਅਸੀਂ ਅੱਗੇ ਹੋਰ ਸਰਕਾਰ ਨੂੰ ਪਰਮਿਸ਼ਨ ਲੈ ਕੇ ਅਤੇ ਹੋਰ ਵੀ ਜਿਹੜੇ ਸਿਕਿਉਰਿਟੀ ਗਾਰਡਾਂ ਦੀ ਜਿਹੜੀ ਗਿਣਤੀ ਆ ਉਹ ਵਧਾਵਾਂਗੇ ਅਤੇ ਹੋਰ ਜਿਹੜੇ ਬਾਕੀ ਜ਼ਿਲ੍ਹੇ ਦੇ ਇੰਸਟੀਟਿਊਸ਼ਨ ਹੈਗੇ, ਹੋਸਪਿਟਲ ਹੈਗੇ, ਉਹਨਾਂ ਦੇ ਲਈ ਵੀ ਇਹ ਇਸ ਸੰਬੰਧੀ ਪੂਰੀ ਜਿਹੜੀ ਆ ਜਾਣਕਾਰੀ ਇਕੱਠੀ ਕਰਕੇ ਅਤੇ ਉੱਥੇ ਵੀ ਜੋ ਬਣਦੀ ਕਾਰਵਾਈ ਹੈ ਸਿਕਿਉਰਿਟੀ ਪੱਖੋਂ ਅਤੇ ਹੋਰ ਜੋ ਫੀਮੇਲ ਸਟਾਫ ਆ ਖਾਸ ਕਰਕੇ ਉਹਨਾਂ ਦੀ ਸਿਕਿਉਰਿਟੀ ਦੇ ਲਈ ਪੂਰੇ ਅਸੀਂ ਵਚਨਬੱਧ ਹੈਗੇ ਅਤੇ ਉਹ ਪੂਰੀਆਂ ਕੋਸ਼ਿਸ਼ਾਂ ਅਸੀਂ ਕਰਾਂਗੇ।
ਐਕਚੁਅਲੀ ਇਸ ਤਰ੍ਹਾਂ ਹੈ ਕਿ ਸਿਵਲ ਹਸਪੀਟਲ ਰੋਪੜ ਰਾਤ ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਜਿਹਦੇ ਆਧਾਰ 'ਤੇ ਸਾਡੀ ਜਦੋਂ ਪੁਲਿਸ ਪਾਰਟੀ ਇੱਥੇ ਪਹੁੰਚੀ ਤਾਂ ਜਿਹੜਾ ਨਾਲ ਦੇ ਜ਼ਿਲ੍ਹੇ ਨਾਲ ਸੰਬੰਧਿਤ ਇੱਕ ਲੇਡੀ ਨੇ ਪੁਲਿਸ ਪਾਸ ਬਿਆਨ ਦਰਜ ਕਰਾਇਆ ਸੀ ਕਿ ਉਹ ਆਪਣੇ ਜਿਹੜਾ ਹਸਬੈਂਡ ਦੇ ਇਲਾਜ ਲਈ ਹੋਸਪਿਟਲ ਆਈ ਸੀ, ਬਟ ਕੋਈ ਕਰੀਬ 9:15 ਵਜੇ ਜਦੋਂ ਵਾਸ਼ਰੂਮ 'ਚ ਨਹਾਉਣ ਲੱਗੀ ਤਾਂ ਕਿਸੇ ਅਣਪਛਾਤੇ ਵਿਅਕਤੀ ਨੇ ਉਹਦੀ ਜਿਹੜੀ ਵੀਡੀਓ ਬਣਾਉਣੀ ਸ਼ੁਰੂ ਕਰ ਦਿੱਤੀ। ਜਦੋਂ ਉਹਨੇ ਬਾਅਦ 'ਚ ਇਹ ਗੱਲ ਕਿਸੇ ਸਟਾਫ ਨੂੰ ਦੱਸਣੀ ਚਾਹੀ ਤਾਂ ਉਹ ਜਿਹੜਾ ਲੜਕਾ ਉੱਥੋਂ ਭੱਜ ਗਿਆ। ਸੋ ਅਸੀਂ ਉਹ ਜਿਹੜੀ ਲੇਡੀ ਆ ਉਹਦੇ ਬਿਆਨਾਂ ਦੇ ਆਧਾਰ 'ਤੇ ਅਨਨੋਨ ਵਿਅਕਤੀ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਅਤੇ ਇਨਵੈਸਟੀਗੇਸ਼ਨ ਜਾਰੀ।